Max 24 Punjab news channel ਦੇਖਦੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਾਡੇ ਚੈਨਲ ਨੂੰ ਲਾਈਕ, ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਜੋ ਸਾਡੀ ਆਉਣ ਵਾਲੀਆਂ ਨਵੀਆਂ ਤੇ ਤਾਜ਼ੀਆਂ ਖਬਰਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਹਲਕਾ ਖਡੂਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਬ੍ਰਹਮਪੁਰਾ ਦੇ ਵਸਨੀਕ ਨੌਜਵਾਨ ਪਵਨਦੀਪ ਸਿੰਘ ਨੇ ਇੱਕ ਅਜਿਹੀ ਜਗਾੜੂ ਰੇਹੜੀ ਤਿਆਰ ਕੀਤੀ ਹੈ ਜੋ ਦਰਸ਼ਕਾਂ ਦੇ ਖਿੱਚ ਦਾ ਕੇਂਦਰ ਬਣੀ ਹੋਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਪਵਨਦੀਪ ਸਿੰਘ ਨੇ ਕਿਹਾ ਕਿ ਆਪਣੇ ਪੰਜਾਬੀ ਵਿਰਸੇ ਦੀਆਂ ਤਸਵੀਰਾਂ ਸਾਂਝੀਆਂ ਕਰ ਰਿਹਾ ਹਾਂ ਤਾਂ ਕਿ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪੁਰਾਤਨ ਚੀਜ਼ਾਂ ਦਾ ਪਤਾ ਚੱਲ ਸਕੇ। ਜ਼ਿਕਰਯੋਗ ਹੈ ਕਿ ਨੌਜਵਾਨ ਜਿੱਥੇ ਵੀ ਆਪਣੀ ਜਗਾੜੂ ਰੇਹੜੀ ਲੈ ਕੇ ਜਾਂਦਾ ਹੈ, ਲੋਕ ਇਸ ਨੂੰ ਖੜ੍ਹ-ਖੜ੍ਹ ਕੇ ਵੇਖ ਕੇ ਖੁਸ਼ ਹੋ ਜਾਂਦੇ ਹਨ ਅਤੇ ਜਦੋਂ ਅੱਜ ਇਹ ਨੌਜਵਾਨ ਆਪਣੀ ਰੇਹੜੀ ਲੈ ਕੇ ਪੱਟੀ ਸ਼ਹਿਰ ਦੇ ਨਜ਼ਦੀਕ ਪਿੰਡ ਸਭਰਾਂ ਵਿਖੇ ਗਿਆ ਤਾਂ ਸਮਾਜ ਸੇਵਕ ਬਾਬਾ ਸਾਜਰ ਸਿੰਘ ਨੇ 500 ਰੁਪਏ ਦੇ ਕੇ ਇਸ ਰੇਹੜੀ ਵਾਲੇ ਵੀਰ ਨੂੰ ਸਨਮਾਨਿਤ ਕੀਤਾ। ਤੁਸੀਂ ਵੀ ਦੇਖੋ ਹੈਪੀ ਸਭਰਾਂ ਦੀ ਵਿਸ਼ੇਸ਼ ਰਿਪੋਰਟ।
ਕੀ ਨਾਂ ਕੀ ਵੀਰ ਜੀ ਆਪਣਾ?
ਆਪਣਾ ਨਾਮ ਭਾਜੀ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ ਭਾਜੀ।
ਅੱਜ ਪਿੰਡ ਸਭਰਾਂ ਦੇ ਆਏ ਜੋ ਤੁਸੀਂ, ਤੁਹਾਨੂੰ ਸਨਮਾਨਿਤ ਕੀਤਾ ਗਿਆ ਬਾਬਾ ਜੀ ਵੱਲੋਂ, ਕੀ ਕਹਿਣਾ ਚਾਹੋਗੇ?
ਮੈਂ ਭਾਜੀ ਬਾਬਾ ਸਾਰ ਸਿੰਘ ਸਭਰਾ, ਜੋ ਕਿ ਬਹੁਤ ਹੀ ਇਲਾਕੇ ਦੀ ਮਹਾਨ ਹਸਤੀ ਆ, ਇਹਨਾਂ ਵੱਲੋਂ ਆਪਾਂ ਨੂੰ ਪਿੰਡ ਸੱਦ ਕੇ ਭਾਜੀ 5100 ਰੁਪਏ ਸਨਮਾਨਿਤ ਕੀਤਾ ਗਿਆ। ਮੈਂ ਬਾਬਾ ਜੀ ਦਾ, ਪਿੰਡ ਸਭਰਾ ਦੀ ਸਾਰੀ ਪੰਚਾਇਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਵੀਰ ਜੀ।
ਜਿਹੜੀ ਤੁਸੀਂ ਅੱਜ ਜਗਾੜੂ ਰੇਹੜੀ ਬਣਾਈ ਆ, ਕੀ ਜਿਸ ਤਰ੍ਹਾਂ ਕਿ ਜਗਾੜੂ ਰੇਹੜੀ ਤੁਸੀਂ ਬਣਾਈ ਆ, ਕਿਸ ਤਰ੍ਹਾਂ ਇਹ ਤੁਹਾਡਾ ਇਹ ਮਨ ਦੇ ਵਿੱਚ ਜਿਹੜਾ ਸ਼ੌਂਕ ਪੈਦਾ ਹੋਇਆ ਤੇ?
ਇਹ ਆਪਾਂ ਨੂੰ ਮਨ 'ਚ ਸ਼ੌਂਕ ਹੀ ਭਾਜੀ, ਆਪਾਂ ਪੰਜਾਬ ਦੀ ਧਰਤੀ 'ਤੇ ਜੰਮਪਲ ਹਾਂ। ਇਹ ਚੀਜ਼ਾਂ ਜੋ ਆਪਾਂ ਲਾਈਆਂ ਪੰਜਾਬੀ ਵਿਰਸੇ ਨਾਲ ਭਾਜੀ ਚੀਜ਼ਾਂ ਲਾਈਆਂ ਸਾਰੀਆਂ, ਲੋਕ ਇਹ ਪਿਛੋਕੜ ਭੁੱਲ ਚੁੱਕੇ ਆ। ਹੁਣ ਆਪਾਂ ਰਸਤੇ 'ਚ ਕਿਤੇ ਵੀ ਜਾਈਦਾ ਵੀਰ ਜੀ, ਇਹਨੂੰ ਲੋਕ ਵੇਖਦੇ ਆ, ਵੇਖ ਕੇ ਵੀ ਪੁਰਾਣਾ ਵੇਲਾ ਚੇਤੇ ਕਰਦਾ। ਆਪਾਂ ਇਸ ਚੱਕਰ 'ਚ ਲਾਈਆਂ ਵੀਰ ਜੀ, ਪੰਜਾਬੀ ਦੀ ਜੰਮਪਲ ਧਰਤੀ 'ਤੇ ਪੰਜਾਬੀ ਵਿਰਸਾ ਆਪਾਂ ਸਾਂਭੀਏ, ਇਹਨੂੰ ਲੋਕ ਭੁੱਲਦੇ ਜਾਂਦੇ ਆ।
ਕਿਹੜੀ ਕਿਹੜੀ ਚੀਜ਼ ਤੁਸੀਂ ਇਹ ਜਿਹੜੀ ਰੇਹੜੀ 'ਤੇ ਲਾਈ?
ਆਪਾਂ ਭਾਜੀ ਇੱਥੇ ਇੱਕ ਸਾਈਕਲ ਲਾਇਆ ਪੰਜ ਦੋਝੀਆਂ ਵਾਲਾ, ਜਾਣੀ ਕਿ ਪਹਿਲਾਂ ਲੋਕ ਸਾਈਕਲ 'ਤੇ ਦੁੱਧ ਇਕੱਠਾ ਕਰਦੇ ਹੁੰਦੇ ਸੀ। ਹੁਣ ਦੇ ਸਮੇਂ ਦੇ ਹਿਸਾਬ ਨਾਲ ਤੁਹਾਨੂੰ ਪਤਾ ਸਾਇੰਸ ਤਰੱਕੀ ਕਰ ਗਈ, ਹੁਣ ਦੋਧੀ ਹੈਗੇ ਆ, ਪਰ ਦੁੱਧ ਸਾਈਕਲ ਮੋਟਰਸਾਈਕਲ ਅਤੇ ਗੱਡੀਆਂ 'ਤੇ ਇਕੱਠਾ ਕਰਦੇ ਆ।
ਇੱਕ ਚਰਖਾ ਲਾਇਆ ਜਾਂ ਇੱਕ ਘਰ ਪੁਰਾਣਾ ਵਿਰਸਾ ਜਿਹੜਾ ਤੁਸੀਂ ਸੰਭਾਲ ਕੇ ਰੱਖਿਆ, ਕੱਚੇ ਘਰ ਜਿਹੜੇ ਆ, ਸਾਈਕਲ ਵੇਖਿਆ, ਚਰਖੇ ਵੇਖੇ ਆ, ਕਿਹੜੀ ਕਿਹੜੀ ਚੀਜ਼ ਆ ਗਈ, ਪੂਰੀ ਖੁੱਲ੍ਹ ਕੇ ਗੱਲ ਦੱਸੋ ਕਿਹੜੀ ਚੀਜ਼ ਲਾਈ?
ਆਪਾਂ ਭਾਜੀ ਇੱਕ ਫੱਟੀ ਲਾਈ ਹੈ, ਜੋ ਸਰਕਾਰੀ ਸਕੂਲ ਵਿੱਚ ਪਹਿਲਾਂ ਪੜ੍ਹਦੇ ਹੁੰਦੇ ਹਾਂ, ਉਦੋਂ ਪਤਾ ਫੱਟੀ 'ਤੇ ਲਿਖਣਾ, ਗਾਚੀ ਦੀ ਮਟੇਣਾ। ਹੁਣ ਤਾਂ ਚਲੋ ਸਮੇਂ ਹਿਸਾਬ ਨਾਲ ਲੈਪਟਾਪ ਚੱਲ ਗਏ, ਕੰਪਿਊਟਰ ਚੱਲ ਪਏ ਆ।
ਹਾਂਜੀ।
ਇੱਕ ਆਪਾਂ ਭਾਜੀ ਮਧਾਣੀ ਲਾਈ ਆ। ਹੁਣ ਮਧਾਣੀਆਂ ਆਈਆਂ, ਪਰ ਹੁਣ ਬੱਤੀ 'ਤੇ ਚੱਲਣ ਵਾਲੀਆਂ। ਉਦੋਂ ਆਪਣੀਆਂ ਸੁਹਾਣੀਆਂ ਮਧਾਣੀਆਂ ਭਾਜੀ ਹੱਥ ਨਾਲ ਰਿੜਕਦੀਆਂ ਹੁੰਦੀਆਂ ਸੀ।
ਹੂੰ।
ਇੱਕ ਆਪਾਂ ਸੋਟਾ ਸਾਈਕਲ ਲਾਇਆ ਭਾਜੀ, ਇੱਕ ਆਪਾਂ ਚਰਖੇ ਲਾਏ ਭਾਈ ਦੋ, ਇੱਕ ਪਿੱਛੇ ਲਾਇਆ, ਇੱਕ ਅਗਾੜੀ ਲਾਇਆ। ਹਾਂਜੀ, ਅਤੇ ਹੁਣ ਤਾਂ ਚਰਖਾ ਚਲੋ ਤੁਹਾਨੂੰ ਪਤਾ ਵੀ ਟਾਵਾਂ ਟਾਵਾਂ ਹੀ ਆ। ਅਤੇ ਕੱਚੇ ਘਰਾਂ ਦੇ ਪ੍ਰਿੰਟ ਲਾਏ, ਜੋ ਪਹਿਲਾਂ ਕੱਚੇ ਘਰ ਹੁੰਦੇ ਸੀ, ਨਾਲ ਕਿਸਾਨਾਂ ਦੇ ਪ੍ਰਿੰਟ ਆ, ਜਿੱਦਾਂ ਹੁਣ ਬਲਦ ਪਹਿਲਾਂ ਕਿਸਾਨ ਵਾਹੁੰਦੇ ਹੁੰਦੇ ਸੀ। ਹੁਣ ਤਾਂ ਸਮਾਂ ਚੱਲ ਪਿਆ, ਚਲੋ ਸੰਦ ਵਾਧੂ ਬਣ ਗਏ, ਟਰੈਕਟਰ ਆ ਗਏ ਹੁਣ।
ਕਿੰਨੀ ਕੁ ਮਿਹਨਤ ਕਰਨੀ ਪਈ ਇਹ ਸਮਾਨ ਇਕੱਠਾ ਕਰਨ
ਮਿਹਨਤ ਭਾਜੀ ਬਹੁਤ ਕਰਨੀ ਪਈ ਹੈ। ਇਹ ਕੁਛ ਸਮਾਨ ਆਪਾਂ ਸ੍ਰੀ ਅਨੰਦਪੁਰ ਸਾਹਿਬ ਤੋਂ ਲਏ ਹਾਂ, ਕੁਛ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਲਏ ਹਾਂ। ਇੱਦਾਂ ਹੀ ਭਾਜੀ ਇਹ ਚੀਜ਼ ਆਪਾਂ ਸੋਚ ਸੋਚ ਕੇ ਹੀ ਬਣਾਈ ਆ।
ਕਿੰਨਾ ਕੁ ਟਾਈਮ ਲੱਗ ਗਿਆ ਸਮਾਨ ਇਕੱਠਾ ਕਰਨ ਤੇ?
ਟਾਈਮ ਤਾਂ ਭਾਜੀ ਤੁਹਾਨੂੰ ਪਤਾ ਵਾਹਵਾ ਲੱਗ ਹੀ ਗਿਆ। ਹਾਂਜੀ।
ਹੂੰ।
ਤੇ ਕਿੰਨਾ ਕੁ ਜਿਹੜਾ ਇਹਦੇ ਪੈਸਾ ਲੱਗਾ ਤੇ ਕਿੰਨਾ ਕੁ ਟਾਈਮ ਲੱਗ ਗਿਆ ਤੁਹਾਡਾ?
ਪੈਸਾ ਦਿੱਤੇ ਭਾਜੀ 27-28 ਹਜ਼ਾਰ ਰੁਪਈਆ ਲੱਗ ਗਿਆ। ਹਾਂਜੀ, ਕਿਉਂਕਿ ਸਾਰੀ ਮਿਸਤਰੀ ਲੇਬਰ ਪਾ ਕੇ, ਘਾਹ ਪਾ ਕੇ, ਲਾਈਟਾਂ ਲੂਟਾਂ ਪਾ ਕੇ, ਯਾਨੀ ਕਿ 28-29 ਹਜ਼ਾਰ ਰੁਪਈਆ ਲੱਗ ਗਿਆ, ਕਿਉਂਕਿ ਆਪਾਂ ਉਦੋਂ ਲਾਈਟਾਂ ਲਵਾਈਆਂ 6 ਲਾਈਟਾਂ, ਉਹ 500 ਰੁਪਏ ਦੀ ਇੱਕ ਲਾਈਟ, 3000 ਦੀਆਂ ਉਹ ਲਾਈਟਾਂ ਹੀ ਆ, ਅਤੇ ਵਿੱਚ ਛੋਟੀਆਂ ਲਾਈਟਾਂ ਕੋ ਬੈਟਰੀ ਰਖਾਈ ਵੱਡੀ ਆਪਾਂ, ਯਾਨੀ ਕਿ ਪੂਰਾ ਸਿੱਕੇ ਬੰਦ ਕੰਮ ਕੀਤਾ ਭਾਜੀ ਆਪਾਂ।
ਇਕੱਲਾ ਰੇਹੜੀ ਦਾ ਹੀ ਸਾਰੇ ਇਸੇ ਚੀਜ਼ ਤੋਂ, ਰੇਹੜੀ ਤੋਂ ਹੀ ਤੁਹਾਡਾ ਘਰ ਦਾ ਗੁਜ਼ਾਰਾ ਚੱਲਦਾ ਕਿ ਕੋਈ ਹੋਰ ਵੀ ਕੋਈ?
ਨਾਲ ਭਾਜੀ ਆਪਣੀ 2 ਕਿੱਲੇ ਜ਼ਮੀਨ ਹੈ, ਨਾਲ ਇੱਥੋਂ ਸਰਕਲ ਚੱਲਦਾ। ਹਾਂਜੀ, ਆਪਾਂ ਨੂੰ ਸੰਗਤ ਦਾ ਪਿਆਰ ਆ, ਸੰਗਤ ਦੀ ਪਿਆਰ ਸਿਰ 'ਤੇ ਹੀ ਆਪਾਂ ਹਾਂਜੀ ਤੁਰੇ ਫਿਰਦੇ ਹਾਂ।
ਕੋਈ ਫਿਲਮਾਂ ਦੇ ਵਿੱਚ ਤੁਸੀਂ ਕੋਈ ਰੋਲ ਕੀਤਾ ਹੋਵੇ ਦਾ ਜਾਂ ਕੋਈ ਗਾਣਿਆਂ ਦੇ ਵਿੱਚ, ਉਹਦੇ ਬਾਰੇ ਦੱਸਿਓ।
ਇਹਦਾ ਭਾਜੀ ਪੰਜਾਬੀ ਫਿਲਮ 'ਚ ਸੀਨ ਹੋਇਆ, ਆਪਣੇ ਭਾਜੀ ਗੱਬਰ ਹੋਣੀ, ਭਾਜੀ ਚਾਚਾ ਬਿਸ਼ਨਾ ਹੋਣੀ, ਇਹਨਾਂ ਨਾਲ ਦਿਲਾਂ ਦੇ ਸੌਦੇ ਫਿਲਮ ਬਣੀ, ਹੋਰ ਵੀ ਫਿਲਮੀ ਸਟਾਰ ਹੀ ਵਿੱਚ, ਉਹਨਾਂ ਨਾਲ ਆਪਣਾ ਭਾਜੀ ਸੀਨ ਹੋਇਆ ਹਾਂਜੀ ਫਿਲਮ ਦੇ ਵਿੱਚ।
ਠੀਕ ਆ। ਤੇ ਕੀ ਸੁਨੇਹਾ ਦੇਣਾ ਚਾਹੁੰਦੇ ਜੋ ਜਿਹੜੇ ਪੰਜਾਬੀ ਵਿਰਸਾ ਲੋਕ ਭੁੱਲਦੇ ਜਾ ਰਹੇ ਆ ਨੌਜਵਾਨ?
ਮੈਂ ਵੀ ਜੀ ਇਹੀ ਸੁਨੇਹਾ ਦੇਣਾ ਚਾਹੁੰਦਾ ਆਪਣੀ ਨਵੀਂ ਜਨਰੇਸ਼ਨ, ਜਿੱਦਾਂ ਪੰਜਾਬ ਦੀ ਨਵੇਂ ਮੁੰਡੇ ਬਾਹਰ ਜਾ ਰਹੇ ਆ ਅਤੇ ਪੰਜਾਬ 'ਚ ਕੰਮ ਹੈਗਾ, ਕੰਮ ਕਰਦੇ ਨਹੀਂ ਭਾਜੀ, ਆਪਣੇ ਕੰਮ ਪੰਜਾਬ 'ਚ ਬਹੁਤ ਹੈਗਾ। ਹੁਣ ਜਿੱਦਾਂ ਭਾਜੀ ਆਪਣੇ ਮੁੰਡੇ ਬਾਹਰ ਜਾ ਰਹੇ ਆ, ਉੱਧਰੋਂ ਯੂਪੀ ਬਿਹਾਰ ਵੱਲੋਂ ਕੁੱਲ ਬਈ ਆ ਕੇ ਪੰਜਾਬ 'ਚ ਆ ਕੇ ਰਿਹਾਇਸ਼ ਕਰੀ ਜਾਂਦਾ ਵਾ। ਕਿਸੇ ਨੇ ਭਾਈ ਮੁਰਮੁਰਾ ਵੀ ਲਾਇਆ, ਕੋਈ ਗੋਲਗੱਪੇ ਵੇਚਣ ਡਿਆ, ਕੋਈ ਬਰਗਰ ਵੇਚਣ ਡਿਆ ਜੀ। ਆਪੋ ਆਪਣੇ ਭਾਜੀ ਨੇ ਸਟਾਲ ਖੋਲ੍ਹੇ ਆ ਕੇ ਪੰਜਾਬ ਦੇ ਵਿੱਚ ਰਾਜ ਕਰਨ ਦਾ ਆ, ਆਪਣੀ ਨਵੀਂ ਜਨਰੇਸ਼ਨ ਬਾਹਰ ਜਾਣ ਡਈ ਆ। ਕਪੂਰਥਲੇ ਵਾਲੀ ਸਾਈਡ ਭਾਜੀ ਕਿਤੇ ਵੀ ਚੱਲ ਜਾਓ, ਸਾਰੀਆਂ ਕੋਠੀਆਂ ਖਾਲੀ ਪਈਆਂ, ਉਹ 'ਚ ਭਈਏ ਰਹਿਣ ਡਏ ਆ। ਮੈਂ ਉੱਧਰ ਜਾਂਦਾ ਹੀ ਰਹਿੰਦਾ ਏਰੀਏ 'ਚ।
ਕਿੰਨੀ ਕੁ ਦਿਹਾੜੀ ਤੁਸੀਂ ਪਾ ਲੈਂਦੇ ਇੱਥੇ ਆਪਣਾ?
ਆਪਣਾ ਭਾਈ 1000 1500 ਬਣ ਹੀ ਜਾਂਦਾ, ਕਿਸੇ ਵੇਲੇ 1000 ਵੀ, ਕਿਸੇ ਵੇਲੇ 500-700 ਬਣ ਜਾਂਦਾ। ਆਪਣਾ ਭਾਈ ਫੋਨ 'ਤੇ ਕੰਮ ਚੱਲਦਾ ਵਾ, ਆਪਾਂ ਨੂੰ ਸੰਗਤ ਸਹਿਯੋਗ ਦਿੰਦੀ ਆ, ਸੰਗਤ ਦੇ ਆਸਰੇ ਆਪਾਂ ਭਾਈ ਤੁਰੇ ਫਿਰਦੇ ਹਾਂ।
ਜਿਹੜੇ ਅੱਜ ਕੱਲ੍ਹ ਨੌਜਵਾਨ ਪੀੜ੍ਹੀ ਕਹਿੰਦੀ ਕਿ ਪੰਜਾਬ ਦੇ ਵਿੱਚ ਕੰਮ ਹੀ ਕੋਈ ਨਹੀਂ ਹੈਗਾ, ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਨੂੰ?
ਮੈਂ ਵੀ ਜੀ ਇਹੀ ਕਹਿੰਦਾ, ਕੰਮ ਤਾਂ ਹੈਗਾ, ਬੰਦਾ ਮਿਹਨਤੀ ਹੋਣਾ ਚਾਹੀਦਾ, ਕੰਮ ਪੰਜਾਬ 'ਚ ਵਾਧੂ ਆ, ਕਿਉਂਕਿ ਕੰਮ ਹੈਗਾ ਤੇ ਭਈਏ ਉੱਧਰੋਂ ਆਉਣ ਡਏ ਆ, ਨਹੀਂ ਤੇ ਉੱਧਰ ਇੱਧਰ ਕਿਉਂ ਆਉਣ, ਉਹਨਾਂ ਨੂੰ ਕੀ ਲੋੜ ਇੱਧਰ ਆਉਣ ਦੀ? ਕੰਮ ਵਾਧੂ ਹੈਗਾ ਵਾ, ਬੰਦਾ ਮਿਹਨਤੀ ਹੋਵੇ।
ਇਹ ਫੋਨ ਨੰਬਰ ਆਪਦਾ ਜ਼ਰੂਰ ਦਿਓ ਸਾਡੇ ਦਰਸ਼ਕਾਂ ਨੂੰ ਵੀ ਕਿੰਨਾ ਨੰਬਰ ਤੁਹਾਡਾ।
ਆਪਣਾ ਵੀ ਜੀ ਫੋਨ ਨੰਬਰ 9916936205, ਨਾਮ ਆਪਣਾ ਭਾਈ ਪਵਨਦੀਪ ਸਿੰਘ, ਪਿੰਡ ਬ੍ਰਹਮਪੁਰਾ, ਜ਼ਿਲ੍ਹਾ ਤਰਨਤਾਰਨ।
ਇੱਕ ਵਾਰੀ ਦੁਬਾਰਾ ਰਿਪੀਟ ਕਰ ਦਿਓ।
ਆਪਣਾ ਨਾਮ ਭਾਜੀ ਪਵਨਦੀਪ ਸਿੰਘ ਆ, ਪਿੰਡ ਬ੍ਰਹਮਪੁਰਾ ਵਾ, ਜ਼ਿਲ੍ਹਾ ਤਰਨਤਾਰਨ, ਫੋਨ ਨੰਬਰ 9916936205। ਮੈਂ ਫੇਰ ਦੁਬਾਰਾ ਤੋਂ ਬਾਬਾ ਜੀ ਬਾਬਾ ਸਾਧ ਸਿੰਘ ਜੀ ਸਭਰਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਆਪਾਂ ਨੂੰ ਆ ਪਿੰਡ ਸਭਰਾ ਦੇ ਵਿੱਚ ਸੱਦ ਕੇ ਵਿਸ਼ੇਸ਼ 5100 ਰੁਪਈਏ ਨਾਲ ਸਨਮਾਨਿਤ ਕੀਤਾ। ਇਹਨਾਂ ਦਾ ਬਹੁਤ ਬਹੁਤ ਧੰਨਵਾਦ।
ਮੇਰਾ ਨਾਂ ਜੀ ਬਾਬਾ ਸਾਰ ਸਿੰਘ, ਪਿੰਡ ਸਭਰਾ।
ਅੱਜ ਤੁਹਾਡੇ ਨੂੰ ਜਿਹੜੇ ਵੀਰ ਆਏ ਜਗਾੜੂ ਰੇਹੜੀ ਲੈ ਗਏ, ਤੁਹਾਡੇ ਵੱਲੋਂ ਸਨਮਾਨਿਤ ਕੀਤਾ ਗਿਆ, ਕਿੰਨਾ ਸਨਮਾਨਿਤ ਕੀਤਾ ਗਿਆ ਤੇ ਕੀ ਕਹਿਣਾ ਚਾਹੋਗੇ?
ਇਹ ਜੀ ਜਿਹੜਾ ਸਨਮਾਨਿਤ ਕੀਤਾ ਗਿਆ ਇਹਦਾ ਬਹੁਤ ਥੋੜ੍ਹਾ ਹੈ। ਇਸ ਭਰਾ ਦਾ ਜਿੰਨਾ ਵੀ ਮਾਣ ਕਰ ਲਈਏ ਨਾ, ਓਨਾ ਹੀ ਥੋੜ੍ਹਾ ਹੈ। ਵੀ ਕਿਉਂ ਵੀ ਇਹ ਸਾਡੇ ਪੰਜਾਬ ਦਾ ਜਿਹੜਾ ਪੁਰਾਣਾ ਵਿਰਸਾ ਸੀ, ਜਿੱਥੇ ਅਸੀਂ ਹਲ ਵਾਹੁੰਦੇ ਹਾਂ, ਜੋਗਾਂ ਦੇ ਨਾਲ ਬਲਦ ਰੱਖੇ, ਕੱਚਿਆਂ ਘਰਾਂ ਦੇ ਵਿੱਚ ਜਿਹੜੇ ਨਲਕੇ ਲੱਗੇ, ਜਿਵੇਂ ਇਹਨੇ ਉਹ ਮੰਜੇ, ਜਿਵੇਂ ਹੀ ਉਹ ਪੁਰਾਣਾ ਜਿਹੜਾ ਵਿਰਸਾ ਸਾਰਾ ਇਹਨੇ ਸਾਂਭਿਆ ਹੈ। ਮੈਂ ਇਹ ਭਰਾ ਦਾ ਤਹਿ ਦਿਲੋਂ ਧੰਨਵਾਦ ਕਰਦਾ ਤੇ ਨਾਲ ਹੀ ਮੈਂ ਉਹਨਾਂ ਭਰਾਵਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਜਿਹੜੇ ਭਰਾ ਕਹਿੰਦੇ ਨਾ ਪੰਜਾਬ ਦੇ ਵਿੱਚ ਕੰਮ ਹੈ ਨਹੀਂ ਕੋਈ, ਜਿਹੜੇ ਭਰਾ ਨੇ ਕੰਮ ਕਰਨਾ ਹੈ ਪੰਜਾਬ ਦੇ ਵਿੱਚ, ਉਹਦੇ ਵਾਸਤੇ ਬੜਾ ਕੰਮ ਹੈ। ਜਿਵੇਂ ਇਹ ਭਰਾ ਨੇ 1000 ਜਾਂ 1200 ਜਾਂ 500 ਜਾਂ 400 ਜਿੰਨੀ ਵੀ ਦਿਹਾੜੀ ਪੈਂਦੀ ਹੈ, ਉਹ ਆਂਹਦਾ ਵੀ ਉਹਦੇ ਵਿੱਚ ਮੈਂ ਖੁਸ਼ ਹੈ, ਬਿਲਕੁਲ ਮੇਰੇ ਮਨ ਨੂੰ ਸ਼ਾਂਤੀ ਹੈ ਪੰਜਾਬ ਦੀ ਧਰਤੀ ਉੱਤੇ ਰਹਿ ਕੇ। ਤੇ ਮੈਂ ਉਹਨਾਂ ਭਰਾਵਾਂ ਨੂੰ ਵੀ ਅਗਾੜੀ ਹੱਥ ਜੋੜ ਕੇ ਬੇਨਤੀ ਕਰਾਂਗਾ ਵੀ ਤਗੜੇ ਹੋ ਕੇ ਪੰਜਾਬ ਦੇ ਵਿੱਚ ਆਪਾਂ ਕੰਮ ਕਰੀਏ ਤੇ ਪੁਰਾਣੇ ਵਿਰਸੇ ਨੂੰ ਆਪਾਂ ਯਾਦ ਕਰੀਏ, ਜਿੱਥੇ ਕੱਚਿਆਂ ਕੋਠਿਆਂ ਦੇ ਵਿੱਚ ਲੋਕ ਰਹਿ ਰਹੇ ਸੀ ਤੇ ਫੇਰ ਵੀ ਲੋਕ ਠੀਕ ਸੀ, ਸੱਚੇ ਤੇ ਸੁੱਚੇ ਲੋਕ ਸੀ, ਆਪਣੀ ਜ਼ਬਾਨ ਉੱਤੇ ਕੀਤੀ ਉੱਤੇ ਪੂਰੇ ਉਤਰਦੇ ਸੀ। ਮੈਂ ਇਸ ਇਲਾਕੇ ਦੇ ਵਿੱਚ ਇਹਨੂੰ ਮੈਂ ਵੀਰ ਨੂੰ ਵੇਖਿਆ ਸੀ ਤੇ ਅਸੀਂ ਉਚੇਚੇ ਤੌਰ 'ਤੇ ਇਹਨੂੰ ਪਿੰਡ ਸਭਰਾਵਾਂ ਦੇ ਵਿੱਚ ਸੱਦਿਆ ਤੇ ਪਿੰਡ ਸਭਰਾਵਾਂ ਦੇ ਵਿੱਚ ਲਿਆ ਕੇ ਤੇ ਇਹਨੂੰ ਫੇਰ ਦਾ ਸਨਮਾਨਿਤ ਕੀਤਾ। ਇਹ ਪੈਸੇ ਦੀ ਗੱਲ ਨਹੀਂ ਆ, ਪੈਸੇ ਦੀ ਇਹਦੀ ਕੋਈ ਕੀਮਤ ਨਹੀਂ ਹੈਗੀ ਵੀ ਪੈਸੇ ਦੀ ਕੀਮਤ ਹੈ, ਇਹਦਾ ਮੁੱਲ ਹੀ ਕੋਈ ਨਹੀਂ ਇਸ ਚੀਜ਼ ਦਾ। ਜਿਹੜੇ ਪੰਜਾਬ ਦਾ ਪੁਰਾਣਾ ਵਿਰਸਾ ਨਾ, ਇਹ ਬਹੁਤ ਵੱਡਾ ਹੈ। ਮੈਂ ਬਾਹਰ ਬੈਠਿਆਂ ਵੀਰਾਂ ਨੂੰ ਵੀ ਇਹ ਬੇਨਤੀ ਕਰਾਂਗਾ, ਜਿਹੜੀ ਜਿੱਥੋਂ ਤੱਕ ਮੇਰੀ ਆਵਾਜ਼ ਜਾਂਦੀ ਹੋਵੇ, ਵੀ ਇਸ ਭਰਾ ਦਾ ਜਿੰਨਾ ਵੀ ਧੰਨਵਾਦ।